ਇਹ ਆਮ ਆਦਮੀ ਪਾਰਟੀ ਦੀ ਨਾਲ ਹੀ ਪੰਜਾਬ 'ਚ ਸਰਕਾਰ ਹੈ, ਹੁਣ ਤੁਸੀਂ ਹਰਿਆਣੇ 'ਚ ਵੋਟਾਂ ਹੈ।
ਹਾਂਜੀ ਹਾਂਜੀ।
ਤਾਂ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਕੁ ਵੋਟਾਂ ਪੈਣਗੀਆਂ ਔਰ ਕਿ- ਕਿੱਦਾਂ ਦੀ ਪੋਜੀਸ਼ਨ ਰਹਿਣ ਵਾਲੀ ਹੈ?
ਆਮ ਆਦਮੀ ਪਾਰਟੀ ਦਾ ਹਰਿਆਣੇ ਦੇ ਵਿੱਚ ਕੋਈ ਵਜੂਦ ਹੀ ਨਹੀਂ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੇ ਹਾਲਤ ਬਹੁਤ ਮਾੜੀ ਕਰੀ ਹੋਈ ਹੈ। ਇੱਕ ਇੱਕ ਬੱਚਾ ਜਿਹਦੇ ਜ਼ਿਮੀਂਦਾਰ ਦੇ ਸਾਰੇ ਨਸ਼ਿਆਂ ਦੇ ਲੱਗੇ ਹੋਏ ਆ।
ਆਮ ਆਦਮੀ ਪਾਰਟੀ ਨੂੰ ਕਿੰਨੀਆਂ ਕੁ ਸੀਟਾਂ ਇੱਥੇ ਮਿਲ ਸਕਦੀਆਂ ਹਰਿਆਣਾ?
ਮੈਂ ਕਹਿੰਦਾ ਖਾਤਾ ਨਹੀਂ ਖੁੱਲਦਾ ਜੀ। ਇੱਕ ਸੀਟ ਤੁਹਾਡੇ, ਇੱਕ ਸੀਟ ਮੈਂ ਵੈਸੇ ਕਹਿ ਰਿਹਾ, ਇੱਕ ਸੀਟ ਵੀ ਮੁਸ਼ਕਲ ਆ ਜੀ।
ਖਾਤਾ ਨਹੀਂ ਖੁੱਲਦਾ। ਤੁਹਾਨੂੰ ਕੀ ਲੱਗਦਾ ਬਾਈ ਜੀ?
ਇੱਕ ਵੀ ਸੀਟ ਨਹੀਂ ਆਮ ਆਦਮੀ ਪਾਰਟੀ
ਲੱਗਦਾ ਹੈ ਆਮ ਆਦਮੀ ਪਾਰਟੀ ਦਾ ਕੀ ਹਾਲ ਇੱਥੇ ਹੋ ਸਕਦਾ ਹੈ ਹਰਿਆਣੇ 'ਚ? ਹੈਂ?
ਇੱਥੇ ਨਹੀਂ ਜੀ।
ਅੱਛਾ, ਪਰ ਆਮ ਆਦਮੀ ਪਾਰਟੀ ਤਾਂ ਪੂਰੀ ਉਮੀਦ 'ਚ ਹੈ ਵੀ ਹਰਿਆਣੇ 'ਚ ਸਾਡੀ ਸਰਕਾਰ ਬਣ ਸਕਦੀ ਹੈ।
ਇੱਕ ਵੀ ਸੀਟ ਨਹੀਂ ਜੀ।
ਅੱਛਾ, ਇੱਕ ਵੀ ਸੀਟ?
ਇੱਕ ਵੀ ਸੀਟ ਨਹੀਂ।
ਕਾਰਨ?
ਕਾਰਨ ਇੱਥੇ ਹੈ ਹੀ ਨਹੀਂ, ਉਹਨਾਂ ਦਾ ਪਤਾ ਵੀ ਹੈ ਨਹੀਂ ਕੋਈ।
ਪਰ ਨਾਲ ਪੰਜਾਬ 'ਚ ਉਹਨਾਂ ਦੀ ਸਰਕਾਰ ਹੈ।
ਪੰਜਾਬ 'ਚ ਹੋਊਗੀ, ਇੱਥੇ ਨਹੀਂ।
ਅੱਛਾ, ਆਮ ਆਦਮੀ ਪਾਰਟੀ ਦਾ ਕਿੰਨਾ ਕੁ ਹੈਗਾ ਜੀ ਹਰਿਆਣੇ 'ਚ?
ਆਮ ਦਾ ਜੀ ਮਾੜਾ ਮੋਟਾ ਹੀ ਹੈ, ਬਾਹਲਾ ਨਹੀਂ।
ਅੱਛਾ, ਆਮ ਆ- ਆਮ ਆਦਮੀ ਪਾਰਟੀ ਵਾਹਵਾ ਪ੍ਰਚਾਰ ਕਰ ਰਹੀ ਆ ਤੁਹਾਡੇ ਹਰਿਆਣੇ 'ਚ ਆ ਕੇ, ਕਿੰਨਾ ਕੁ ਲੋਕ ਵੋਟ ਪਾਉਣਗੇ?
ਪ੍ਰਚਾਰ ਤਾਂ ਦੇਖੋ ਸਾਰੀਆਂ ਪਾਰਟੀਆਂ ਨੇ ਕਰਨਾ ਹੁੰਦਾ, ਪਰ ਆਮ ਆਦਮੀ ਪਾਰਟੀ ਦਾ ਇੰਨਾ ਆਧਾਰ ਹੈ ਨਹੀਂ ਇੱਥੇ।
ਅੱਛਾ।
ਹਾਂ, ਬਾਕੀ ਹੁਣ ਪੰਜਾਬ ਦੇ ਨਾਲ ਲੱਗਦਾ ਬਾਰਡਰ ਹੈ ਸਾਡਾ, ਅਸੀਂ ਪੰਜਾਬ 'ਚ ਦੇਖ ਹੀ ਰਹੇ ਹਾਂ ਕੀ ਹਾਲਾਤ ਹੈ। ਕੋਈ ਆਪਾਂ ਬਾਹਲਾ ਕਹਿ ਨਹੀਂ ਸਕਦੇ ਵੀ ਬਾਹਲਾ ਆਧਾਰ ਹੈਗਾ ਹੈ।
ਮਿੱਤਰ ਪਿਆਰਿਓ, ਹਰਿਆਣੇ ਦੇ ਪਿੰਡਾਂ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ। ਪਹਿਲਾਂ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਖੱਟਰ ਮੁੱਖ ਮੰਤਰੀ ਰਿਹਾ, ਫਿਰ ਨਾਇਬ ਸਿੰਘ ਸੈਣੀ ਰਿਹਾ, ਔਰ ਹੁਣ ਹਰਿਆਣੇ ਵਾਲੇ ਦੁਬਾਰਾ ਬੀਜੇਪੀ ਨੂੰ ਲਿਆ ਰਹੇ ਨੇ ਜਾਂ ਹਰਿਆਣੇ ਵਾਲੇ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਲਿਆ ਰਹੇ ਨੇ। ਇਹ ਹਰਿਆਣੇ ਦੇ ਭੈਣਾਂ ਭਰਾ ਖੜੇ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਲਾਈਵ ਨੂੰ ਸ਼ੇਅਰ ਕਰਕੇ ਪੰਜਾਬ ਦੇ ਵੀ ਹਰ ਪਿੰਡ ਤੱਕ ਪਹੁੰਚਾਉਣਾ ਤੇ ਆਪਣਾ ਕਮੈਂਟ ਕਰਿਓ, ਤੁਹਾਨੂੰ ਕੀ ਲੱਗਦਾ ਹੈ ਕੀ ਨਤੀਜੇ ਨਿਕਲ ਸਕਦੇ ਨੇ। ਔਰ ਇਹ ਭਰਾ ਖੜੇ ਨੇ। ਬਾਈ ਜੀ, ਤੁਸੀਂ ਇੱਥੇ ਹਰਿਆਣੇ 'ਚ ਹੀ ਰਹਿੰਦੇ ਹੋ?
ਹਾਂਜੀ ਹਾਂਜੀ, ਪਿੰਡ ਸੂਰਤੀਆ ਸਾਡਾ ਪਿੰਡ ਆ ਜੀ।
ਅੱਛਾ।
ਹਾਂਜੀ।
ਕੀ ਮਾਹੌਲ ਚਾਲ ਆ ਵੋਟਾਂ ਦਾ ਇੱਥੇ?
ਮਾਹੌਲ ਚਾਲ ਬਹੁਤ ਵਧੀਆ ਬਣਿਆ ਹੋਇਆਗਾ, ਲੋਕ ਬਦਲਾਅ ਨੂੰ ਚਾ- ਚਾਹੁੰਦੇ ਨੇ, ਕਿਉਂਕਿ ਜਿਵੇਂ ਸਰਕਾਰੀ ਦੇ ਸਰਕਾਰ ਦਸ ਸਾਲਾਂ ਤੋਂ ਬੀਜੇਪੀ ਦੀ, ਜਿਵੇਂ ਉਹਨਾਂ ਨੇ ਨੌਂ ਦਸੰਬਰ ਪੰਜੂਆਂ ਤੋਂ ਲੈ ਕੇ ਦਿੱਲੀ ਤੱਕ ਸਾਨੂੰ ਕੁੱਟਿਆ ਲੁੱਟਿਆ, ਸਾਡੇ ਨਾਲ ਬਹੁਤ ਜ਼ਿਆਦਾ ਸਾਜ਼ਿਸ਼ ਕੀਤੀ, ਸਾਡੇ ਤੇ ਗੋਲੇ ਸਿੱਟੇ।
ਹੂੰ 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 ਹੂੰ। ਹੂੰ
ਅਸੀਂ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਾਂਗੇ।
ਹੂੰ
ਜਿਵੇਂ ਉਹਨਾਂ ਨੇ ਸਾਨੂੰ ਕੁੱਟਿਆ ਸੀ, ਉਹਨਾਂ ਦਾ ਉਹੀ ਕਰਨਾਗਾ। ਅਸੀਂ ਉਹਨਾਂ ਨੇ ਸਾਨੂੰ ਗੋਲਿਆਂ ਨਾਲ ਕੁੱਟਿਆ ਸੀ, ਵੋਟਾਂ ਨਾਲ ਉਹਨਾਂ ਦਾ ਬਾਈਕਾਟ ਕਰਾਂਗੇ, ਵੋਟਾਂ ਨਹੀਂ ਪਾਉਂਦੇ ਉਹਨਾਂ ਨੂੰ।
ਹੂੰ
ਜਿਵੇਂ ਉਹਨਾਂ ਨੇ ਹਰ ਸਮੇਂ ਜਿਵੇਂ ਕੋਈ ਬੱਸਾਂ 'ਚ ਕੁ- ਕੁੜੀਆਂ ਨਾਲ ਗੈਂਗ ਰੇਪ, ਜਿਵੇਂ ਹੁਣ ਪਿੱਛੇ ਆ ਕਲਕੱਤੇ ਦੀ ਘਟਨਾ ਹੋਈ ਸੀਗੀ, ਕਲਕੱਤੇ ਜਿਹੜੇ ਤਿੰਨ ਆਪਣੇ ਕੁ- ਕੁੜੀ ਨਾਲ ਡਾਕਟਰੀ ਨਾਲ ਬਲਾਤਕਾਰ ਕੀਤਾ ਸੀਗਾ, ਬੜੀ ਖੁਸ਼ੀ ਦੀ ਗੱਲ, ਤਿੰਨਾਂ ਨੂੰ, ਤਿੰਨ ਬੰਦਿਆਂ ਨੂੰ, ਕੁਨਾਲ ਪਾਂਡੇ, ਸਵਨ ਪਵੇਲ ਤੇ ਅਭਿਸ਼ੇਕ ਨੂੰ ਜ਼ਮਾਨਤ ਮਿਲ ਗਈ ਆ।
ਹੂੰ। ਹੂੰ ਹੂੰ ਹੂੰ।
ਪਹਿਲਾਂ ਵੀ ਦੇਖਦੇ ਹਾਂ ਆਪਾਂ ਮੰਦਰਾਂ 'ਚ ਕਦੇ ਰੇ ਗੈਂਗ ਰੇਪ, ਕਿਤੇ ਸੜਕਾਂ ਤੇ, ਕਿਤੇ ਬੱਸਾਂ ਤੇ ਸਰਕਾਰ ਆਮ ਲੋਕਾਂ ਨੂੰ ਕੁਚਲ ਕੇ ਅੰਬਾਨੀਆਂ ਅਡਾਨੀਆਂ ਦੀ ਬਣੀ ਹੋਈ ਆ। ਤਿੰਨ ਕਰੋੜ ਕਾਲੇ ਕਾਨੂੰਨ ਲੈ ਕੇ ਆਈ ਆ। ਇਹਦੇ ਲਈ ਅਸੀਂ ਪਿੰਡਾਂ 'ਚ ਇਹਦਾ ਬਾਈਕਾਟ ਕਰਾਂਗੇ ਤੇ ਇਹਨਾਂ ਨੂੰ ਹਰਾਉਣ ਕੇ ਕੋਈ ਬਦਲਾਅ ਦੀ ਨਵੀਂ ਨੀਤੀ ਲੈ ਕੇ ਆਵਾਂਗੇ।
ਠੀਕ ਹੈ।
ਹਾਂਜੀ।
ਔਰ ਲੱਗਦਾ ਹੈ ਕਿ ਇਸ ਵਾਰ ਫਿਰ ਹਰਿਆਣੇ ਦੇ ਵਿੱਚ ਬੀਜੇਪੀ ਦੁਬਾਰਾ ਨਹੀਂ ਆਏਗੀ?
ਨਹੀਂ, ਬਿਲਕੁਲ ਨਹੀਂ ਆਏਗੀ ਜੀ।
ਹੂੰ
ਪੰਦਰਾਂ ਤੋਂ ਵੀਹ ਸੀਟਾਂ ਮੁਸ਼ਕਲ ਉਹਨਾਂ ਨਾਲ ਆਉਣੀਆਂ ਜੀ।
ਹੂੰ ਔਰ ਔਰ ਜਿਹੜਾ ਮੋਦੀ ਸਾਹਿਬ ਪਿਛਲੇ ਦਿਨੀ ਇੱਥੇ ਆਏ ਆ ਹਰਿਆਣੇ 'ਚ, ਉਹਨਾਂ ਦਾ ਦਾਅਵਾ ਸੀ ਕਿ ਬੀਜੇਪੀ ਬਹੁਤ ਵੱਡੀ ਜਿੱਤ ਇੱਥੇ ਜਿੱਤੇਗੀ, ਤੇ ਤੁਹਾਡੇ ਖੱਟਰ ਮੁੱਖ ਮੰਤਰੀ ਰਹੇ ਆ, ਉਹ ਵੀ ਕੱਲ ਕਹਿ ਰਹੇ ਸੀ ਵੀ ਜਿੱਦਾਂ ਕਹਿੰਦਾ ਅਸੀਂ ਹਰਿਆਣੇ ਵਾਲਿਆਂ ਨੇ ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕਿਆ, ਪੰਜਾਬ ਵਾਲਿਆਂ ਨੂੰ, ਕਹਿੰਦਾ ਹਰਿਆਣੇ ਦੇ ਕਿਸਾਨ ਤਾਂ ਬਹੁਤ ਖੁਸ਼ ਨੇ। ਖੁਸ਼ ਹੋ ਜੀ?
ਨਹੀਂ, ਕੋਈ ਖੁਸ਼ ਨਹੀਂ ਜੀ।
ਅੱਛਾ।
ਬੀਜੇਪੀ ਦਾ ਤਾਂ ਕੋਈ ਖੁਸ਼ ਨਹੀਂ ਜੀ। ਉਹਦਾ ਸਿੱਖ ਧਰਮ ਦੇ ਉੱਤੇ ਪੂਰਾ ਹੀ ਮਤਲਬ ਵਿਰੋਧ ਕਰਦੇ ਸਿੱਖ ਦਾ ਜੀ।
ਹੂੰ
ਜਿੱਥੇ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ ਗੁਰਦੁਆਰੇ 'ਚ, ਉਹ ਲਵਾ ਕੇ ਫੇਰ ਆਉਂਦਾ ਰਿਹਾ ਜੀ ਉਹ ਤਾਂ।
ਹੂੰ ਹੂੰ ਹੂੰ
ਤੇ ਇੱਕ ਸਾਡੇ ਐਮ ਐਲ ਏ ਸੀਗਾ ਜੀ ਜਿਹੜਾ ਜੇਜੇਪੀ 'ਚੋਂ ਹੁਣ ਬੀਜੇਪੀ 'ਚ ਗਿਆ, ਬਬਲੀ ਬਬਲੀ, ਉਹਨੇ ਕਿਸੇ ਗੁਰੂ ਘਰ ਨੂੰ ਗਿਆਰਾਂ ਲੱਖ ਦਾਨ ਦਿੱਤਾ ਸੀਗਾ।
ਹੂੰ ਹੂੰ ਹੂੰ
ਕੱਲ੍ਹ ਉਹਨਾਂ ਨੇ ਵਾਪਸ ਕਰਵਾ ਲਿਆ ਜੀ। ਗੁਰੂ ਘਰ ਵਾਲੇ ਨੇ ਉਹਨੂੰ ਬਾਈ ਚੈੱਕ ਦੇ ਦਿੱਤਾ ਜੀ ਵਾਪਸ।
ਅੱਛਾ।
ਹਾਂ, ਇੰਨਾ ਧੱਕਾ ਕਰ ਰਿਹਾ ਜੀ। ਹਾਂ, ਰਾਹੁਲ ਗਾਂਧੀ ਜਿਹੜਾ ਬੋਲਿਆ ਸੀ ਨਾ ਵੀ ਸਿੱਖਾਂ ਨਾਲ ਧੱਕਾ ਹੋਊਗਾ, ਉਹ ਹੋਣਾ ਸ਼ੁਰੂ ਹੋ ਗਿਆ ਜੀ।
ਹੂੰ ਅੱਛਾ।
ਹਾਂ, ਪਹਿਲੀ ਮਤਲਬ ਇਹਨੇ ਦਿਖਾਤਾ ਵਾਪਸ ਗਿਆਰਾਂ ਲੱਖ ਰੁਪਈਆ ਵਾਪਸ ਮੁੜਵਾ ਲਿਆ ਜੀ ਉਹਨੇ।
ਅੱਛਾ, ਕੀ ਲੱਗਦਾ ਫਿਰ ਐਤਕੀ ਸੂਪੜਾ ਸਾਫ਼ ਹੋਊ ਹਰਿਆਣੇ ਚੋਂ ਬੀਜੇਪੀ ਦਾ?
ਹਾਂਜੀ।
ਬਿਲ- ਬਿਲਕੁਲ ਸੁਪੜਾ ਸਾਹਿਬ ਹੋਊਗਾ ਜੀ। ਜਿਹਨੇ ਚੌਦਾਂ 'ਚ ਆਏ ਸੀਗੇ, ਕਹਿੰਦੇ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਵਾਂਗੇ। ਉਸ ਤੋਂ ਬਾਅਦ ਅਮਿਤ ਸ਼ਾਹ ਨੇ ਬੋਲਤਾ ਇਹ ਜੁਮਲਾ ਗਾ, ਜਿਵੇਂ ਖੱਟਰ ਸਾਹਿਬ ਨੇ ਕਿਹਾ ਸੀਗਾ ਵੀ ਸਾਡਾ ਜੋ ਕਾਲਾ ਸ਼ੀਟ ਤੇ ਦੇ- ਰਜਿੰਦਰ ਦੇਸੂ ਯੋਧਾ ਗਾ ਵੀ ਇਹ ਚਿੱਟੇ ਦਾ ਵਪਾਰੀ ਆ, ਪਰ ਅੱਜ ਉਹਨੂੰ ਟਿਕਟ ਦਿੱਤੀ ਆ ਉਸੇ ਖੱਟਰ ਨੇ, ਮਿਲਣੇ ਕਰਦਾਗਾ। ਕੀ ਗੱਲ, ਉਹ ਹੁਣ ਧੋਤਾ ਗਿਆ? ਇਹ ਬੀਜੇਪੀ ਦੀ ਸਾਜ਼ਿਸ਼ ਆ ਲੋਕਾਂ ਨੂੰ ਲੜਾਉਣ ਦੀ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ। ਇਸ ਵਾਰ ਨਹੀਂ ਚੱਲੂਗੀ। ਇਸ ਵਾਰ ਇਹਨਾਂ ਦੀਆਂ ਪੰਦਰਾਂ ਵੀਹ ਸੀਟਾਂ ਆਉਣੀਆਂ ਵੀ ਬਹੁਤ ਮੁਸ਼ਕਲ ਆ। ਜਿੱਥੇ ਵੀ ਇਹਨਾਂ ਦਾ ਬਦ- ਜਾਂਦੇ ਨੇ ਉੱਥੇ ਇਹਨਾਂ ਦਾ ਵਿਰੋਧ ਹੁੰਦਾਗਾ। ਕੋਈ ਇਹਨਾਂ ਨੂੰ ਚਾਹੁੰਦਾ ਨਹੀਂਗਾ। ਇਹ ਆਪਣੇ ਜੁਮਲੇ ਛੱਡਦੇ ਨੇ, ਇਹ ਬਾਹਰੋਂ ਬੰਦੇ ਲਿਆਉਂਦੇ ਨੇ, ਲੋਕਾਂ ਨੂੰ ਮਰਵਾਉਂਦੇ ਨੇ। ਤੇ ਆਪ ਤੁਸੀਂ ਦੇਖੀ ਆ ਸਾਰਾ ਹਾਲ ਪਿਛਲੇ, ਤੇ ਇਹ ਸਰਕਾਰ ਐਤਕੀ
ਲੱਗਦਾ ਵੀ ਕਿਸਾਨਾਂ ਨਾਲ ਲਿਆ ਪੰਗਾ ਇਹਨਾਂ ਦੀਆਂ ਜੜਾਂ 'ਚ ਬਹਿ ਜਾਊਗਾ?
ਬਿਲਕੁਲ ਰ- ਬੈਠੂਗਾ ਜੀ। ਜੋ ਵੀ ਪ- ਸਿੱਖਾਂ ਨਾਲ, ਪੰਜਾਬੀਆਂ ਨਾਲ, ਕਿਸਾਨਾਂ ਨਾਲ ਰੱਖਿਆ ਹੈਗਾ, ਉਹਨੂੰ ਮੂੰਹ ਦੀ ਖਾਣੀ ਪਈ ਆ। ਅੱਜ ਤੱਕ ਤੁਸੀਂ ਇਤਿਹਾਸ ਦੇਖਿਆਗਾ।
ਉਧਰ ਤੁਸੀਂ ਦੇਖੋ, ਉਧਰ ਬਾਈ ਜੀ ਹੋਰੀ ਖੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਹਰਿਆਣੇ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਔਰ ਕੀ ਹਾਲਾਤ ਨੇ, ਕਿਹੜੇ ਪਾਸੇ ਨੇ ਲੋਕ, ਬੀਜੇਪੀ ਦਾ ਕੀ ਬਣੂਗਾ, ਆਮ ਆਦਮੀ ਪਾਰਟੀ ਦਾ ਕੀ ਬਣੂਗਾ, ਕਾਂਗਰਸ ਦਾ ਕੀ ਬਣੂਗਾ। ਲਾਈਵ ਠੀਕ ਚੱਲ ਰਿਹਾ? ਮਾੜਾ ਜਿਹਾ ਦਿਖਾਇਓ, ਮਾੜਾ ਜਿਹਾ ਅੱਗੇ ਆ ਜਾਓ। ਆਪਾਂ ਇਹਨਾਂ ਬਾਈ ਹੋਰਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਵੇਂ ਦਾ ਮਾਹੌਲ ਆ ਤੁਹਾਡੇ ਇੱਥੇ?
ਸਾਡੇ ਤਾਂ ਜੀ ਕਾਂਗਰਸ ਦਾ ਮਾਹੌਲ ਆ।
ਅੱਛਾ।
ਹਾਂ, ਪੂਰਾ ਜੱਜ।
ਤੇ ਬੀਜੇਪੀ ਦਾ ਕੀ ਬਣੂ?
ਬੀਜੇਪੀ ਦਾ ਮਸਾਂ ਡੱਕਰਾਂਗੇ, ਦਸ ਸਾਲ ਹੋ ਗਏ, ਬਹੁਤ ਔਖੇ ਕਰ ਰੱਖੇ ਆ।
ਅੱਛਾ।
ਹਾਂ।
ਠੀਕ ਹੈ।
ਔਖਾ ਕਰਿਆ, ਜਿੰਨੇ ਵੀ ਕਹਦੇ ਉਨੇ ਹੀ ਕਰਿਆ।
ਅੱਛਾ ਅੱਛਾ।
ਕਾਗਜ਼ ਹੀ ਨਹੀਂ ਪੂਰੇ ਹੋ ਰਹੇ ਜਿਹੜੇ ਕਦੇ ਕੋਈ ਕਾਗਜ਼ ਦਿੰਦੇ, ਕਦੇ ਕੋਈ ਦੇ।
ਹੂੰ ਹੂੰ ਪਰ ਪਰ ਬੀਜੇਪੀ ਤਾਂ ਪੂਰੀਆਂ ਬੜਕਾਂ ਮਾਰ ਰਹੀ ਹੈ ਹਰਿਆਣੇ ਚੋਂ, ਕਹਿੰਦੇ ਅਸੀਂ ਫੇਰ ਸਰਕਾਰ ਬਣਾਵਾਂਗੇ।
ਨਹੀਂ, ਅਸੀਂ ਇੱਧਰ ਜਮਾਂ ਬਾਰਡਰ ਏਰੀਏ ਤੋਂ ਅਸੀਂ ਕੱਢ ਰਹੇ ਹਾਂ, ਗੂੜਾ ਹਰਿਆਣਾ ਤਾਂ ਜਮਾਂ ਹੀ ਪਾਸੇ ਕੱਢ ਦੂਗਾ।
ਅੱਛਾ।
ਹਾਂਜੀ।
ਪਿੰਡਾਂ ਦੇ ਵਿੱਚ ਕੋਈ ਇਹੋ ਜਿਹਾ ਵੀ ਮਾਹੌਲ ਹੈ ਕਿ ਬੀਜੇਪੀ ਨੂੰ ਕਈ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ?
ਮੈਨੂੰ ਲੱਗਦਾ ਐਸੇ ਹਲਕੇ 'ਚ ਹੀ ਨਹੀਂ ਪੰਜ ਛੇ ਪਿੰਡਾਂ 'ਚ ਪੋਲਿੰਗ ਲੱਗਦੇ।
ਅੱਛਾ।
ਹਾਂਜੀ।
ਇੱਧਰ ਇਹ ਬਾਈ ਜੀ ਖੜੇ ਨੇ, ਕੀ ਨਾਮ ਬਾਈ ਜੀ ਤੁਹਾਡਾ?
ਮਣੀ ਸੂਰਤੀ ਹੈ ਜੀ।
ਅੱਛਾ, ਤੇ ਕਿਵੇਂ ਕੀ ਲੱਗਦਾ ਕਿ ਐਤਕੀ ਫੇਰ ਭਾਜਪਾ ਸਰਕਾਰ ਬਣਾ ਜੂਗੀ?
ਬਿਲਕੁਲ ਨਹੀਂ ਜੀ, ਇੱਕੋ ਨਾਰਾ ਚੱਲ ਰਿਹਾ ਹਰਿਆਣੇ 'ਚ, ਬੀਜੇਪੀ ਜਾ ਰਹੀ ਹੈ, ਕਾਂਗਰਸ ਆ ਰਹੀ ਹੈ।
ਅੱਛਾ।
ਕਿਉਂਕਿ ਕਾਂਗਰਸ ਨੂੰ ਜਿਹੜੇ ਲੋਕ ਪਸੰਦ ਵੀ ਨਹੀਂ ਕਰਦੇ, ਉਹ ਵੀ ਕਾਂਗਰਸ ਨੂੰ ਵੋਟ ਪਾ ਰਹੇ ਆ। ਉਹਦਾ ਇੱਕੋ ਇੱਕ ਕਾਰਨ ਆ, ਕਿਉਂਕਿ ਬੀਜੇਪੀ ਤੋਂ ਲੋਕ ਜ਼ਿਆਦਾ ਪਰੇਸ਼ਾਨ ਆ। ਵੀ ਦਸ ਸਾਲ ਕਿਸਾਨਾਂ ਤੇ ਤੁਹਾਨੂੰ ਦੇਖਦੇ ਆਪਾਂ ਨਾ ਦਿੱਲੀ ਰਹੇ ਆ ਇਕੱਠੇ ਕਾਫੀ।
ਮਤਲਬ ਬੀਜੇਪੀ ਨੂੰ ਪਾਸੇ ਕਰਨ ਲਈ ਲੋਕ ਵੋਟ ਪਾ ਰਹੇ ਆ।
ਸਾਡੇ ਕੋਲ ਹੋਰ ਆਪਸ਼ਨ ਹੀ ਹੈ ਨਹੀਂ ਲੋਕਾਂ ਕੋਲ ਕੋਈ, ਉਹ ਲੋਕ ਵੋਟ ਪਾਉਣ।
ਆਮ ਆਦਮੀ ਪਾਰਟੀ ਹੈਗੀ ਆ।
ਆਮ ਆਦਮੀ ਪਾਰਟੀ ਦਾ ਖਾਤਾ ਨਹੀਂ ਖੁੱਲਣਾ, ਤੁਸੀਂ ਮੇਰੀ ਗੱਲ ਨੋਟ ਕਰਿਓ, ਹਰਿਆਣੇ 'ਚ ਖਾਤਾ ਵੀ ਨਹੀਂ ਖੁੱਲਣਾ ਆਮ ਆਦਮੀ।
ਕੀ ਗੱਲ ਹੈ, ਭਗਵੰਤ ਮਾਨ ਹੋਰੀ, ਕੇਜਰੀਵਾਲ ਸਾਹਿਬ ਹੋਰੀ, ਉਹ ਤਾਂ ਪੂਰਾ ਦਾਅਵੇ ਨਾਲ ਕਹਿ ਰਹੇ ਆ ਕਿ ਹਰਿਆਣੇ ਦੇ ਵਿੱਚ ਅਸੀਂ ਵੱਡੀ ਜਿੱਤ ਜਿੱਤਾਂਗੇ।
ਤੁਸੀਂ ਆ ਲੈਬ ਨੋਟ ਕਰਨਾ, ਇੱਕ ਸ਼ੀਟ ਮੈਂ ਉਹ ਵੀ ਖਾਤਾ ਖੁੱਲਣਾ ਨਹੀਂ, ਜ਼ਿਆਦਾ ਜ਼ਿਆਦਾ ਇੱਕ ਸ਼ੀਟ ਲਾਈ ਹੈ ਮੈਂ, ਉਹ ਵੀ ਨਹੀਂ ਹੋਣੀ, ਉੱਪਰ ਵੀ ਨਹੀਂ ਹੋਣੀ।
ਉੱਪਰ ਵੀ
ਕਾਰਨ ਪਤਾ ਕੀ ਆ? ਹੋਰ ਕੋਈ ਆਪਸ਼ਨ ਲੋਕਾਂ ਕੋਲ। ਅਨੈਲੋ ਪਾਰਟੀ ਆ, ਉਹਦੀ ਕੰਡੀਸ਼ਨ ਡਾਊਨ ਆ, ਉਹ ਨਹੀਂ ਅਪ ਹੋ ਰਹੀ। ਬੀਜੇਪੀ ਕਾਂਗਰਸ ਦੀ ਟੱਕਰ ਆ ਤੇ ਬੀਜੇਪੀ ਲੋਕ ਬਹੁਤ ਹੀ ਪਰੇਸ਼ਾਨ ਆ। ਇਹਦਾ ਕਰਕੇ ਕਾਂਗਰਸ ਨੂੰ ਲੋਕਾਂ ਦੀ ਵੋਟ ਪਾਉਣੀ ਪਊ ਲੋਕਾਂ ਨੂੰ ਨਾ, ਕਿ ਲੋਕ ਪਿਆਰ ਵੀ ਕਰ ਰਹੇ ਕਾਂਗਰਸ ਨੂੰ, ਇਸ ਕਰਕੇ ਕਾਂਗਰਸ।
ਤੇ ਤੇ ਬੀਜੇਪੀ ਐਤਕੀ ਕੀ ਹਾਲ ਹੈ?
ਬੀਜੇਪੀ ਦੇ ਤਾਂ ਡਲੇ ਮਾਰਨੇ ਚਾਹੀਦੇ ਜੇ ਪਿੰਡਾਂ ਚ ਆਉਂਦੇ ਆ। ਆਪਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ। ਹੁਣ ਮੋਦੀ ਹੋਰੀ ਦਿੱਲੀ ਤੋਂ ਆਪਣੇ ਕਿਵੇਂ ਹਰਿਆਣੇ ਚ ਆ ਰਿਹਾ? ਐਲਨਾਬਾਦ ਆਇਆ ਅਮਿਤ ਸ਼ਾਹ, ਕਿਉਂ ਆ ਰਿਹਾ ਦਿੱਲੀ ਤੋਂ ਜਦੋਂ ਦਿੱਲੀ ਵਾਸਤੇ ਸੜਕਾਂ ਪੱਟੀਆਂ? ਪੰਜਾਬ ਦੇ ਆਪਣੇ ਭਾਈ ਨੇ ਸਾਡੀ ਨਹਿਰ ਪੱਟੀ ਆ, ਸੜਕ ਅੱਜ ਵੀ ਖਰਾਬ ਆ, ਉਹ ਟੈਕਸ ਨਹੀਂ ਪੈਂਦਾ ਸਰਕਾਰ ਨੂੰ ਜਦੋਂ ਖਾਤੇ ਪੱਟਤੇ ਉੱਥੇ?
ਹੂੰ
ਲੋਕ ਕਿੰਨੇ ਪਰੇਸ਼ਾਨ ਕਰਿਆ, ਬਹੁਤ ਤੰਗ ਕਰਿਆ। ਰੇ ਜਿੱਦੇ ਦੀ ਸਰਕਾਰ ਆਈ ਆਉਣ ਸਾਰ ਯੂਰੀਆ, ਜੀਐਸਟੀ, ਫੇਰ ਮੁਸਲਮਾਨ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਧਰਮ ਦੇ ਨਾਂ ਤੇ ਵੋਟਾਂ ਲੜਾਉਂਦੇ ਆ। ਮੰਦਰ ਬਣਾਇਆ, ਸਭ ਨੂੰ ਮੰਦਰ ਇੱਕ ਆ ਮੰਨਣਾ ਚਾਹੀਦਾ। ਗੱਲ ਕਰ ਮੰਦਰ ਦੇ ਨਾਂ ਤੇ, ਧਰਮ ਦੇ ਨਾਂ ਤੇ ਵੋਟਾਂ ਦਾ ਪ੍ਰਚਾਰ ਨਹੀਂ ਹੋਣਾ ਚਾਹੀਦਾ, ਪਹਿਲੀ ਮੇਨ ਗੱਲ। ਦੂਜੀ ਜੀਐਸਟੀ, ਯੂਰੀਆ, ਨਰਮਾ ਦਸ ਸਾਲ ਦੀ ਨਰਮੇ ਦੇ ਇੱਥੋਂ ਲੈ ਕੇ ਸਾਡੇ ਹਰਿਆਣੇ ਚ ਉਚਾਣਾ, ਜੀਂਦ, ਹਿਸਾਰ, ਸਰਸਾ, ਭਵਾਨੀ, ਰੋਹਤਕ, ਮਹਿੰਦਰਗੜ੍ਹ, ਇਹ ਨਰਮੇ ਦੀ ਖੇਤੀ। ਨਰਮਾ ਜਿਹਦੇ ਦੀ ਬੀਜੇਪੀ ਸਰਕਾਰ ਆਈ ਆ, ਸਾਡੇ ਚਾਲੀ ਚਾਲੀ ਮਣ ਦਾ ਹੋਇਆ ਸੀ, ਕਿਸਾਨ ਸੌਖੇ ਸੀ। ਅੱਜ ਸਾਡੇ ਪੰਜ ਮਣ ਕਿੱਲੇ ਦਾ ਵੀ ਨਹੀਂ ਹੋ ਰਿਹਾ। ਮਾਜਵਾ ਅਸੀਂ ਕੀ ਕਰਨਾ ਜਦੋਂ ਲੱਖ ਰੁਪਏ ਦਾ ਨਰਮਾ ਚਾਹੀਦਾ ਸਾਨੂੰ, ਮਾਜਵਾ ਪੰਜ ਹਜ਼ਾਰ ਲੈ ਕੇ ਕੀ ਕਰ ਲਾਂਗੇ? ਉਹ ਵੀ ਮਿਲ ਨਹੀਂ ਰਿਹਾ ਕਿਸੇ ਨੂੰ ਜੀ।
ਮਤਲਬ ਔਖੇ ਆ ਲੋਕ ਮੋਦੀ ਪਾਰਟੀ ਤੋਂ।
ਸਪਰੇ ਰੇ ਰੇ ਦਾ ਰੇਟ ਪੰਜ ਸੌ ਸਤਾਹਠ ਰੁਪਏ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਅੱਜ ਰੇਟ ਚੌਦਾਂ ਸੌ ਪੰਦਰਾਂ ਸੌ ਨੂੰ ਵੀ ਪੈਸੇ ਦੇ ਕੇ ਯੂਰੀਆ ਡੀਏਪੀ ਨਹੀਂ ਮਿਲਦੀ।
ਮੁੱਕ ਦੀ ਗੱਲ ਮੁੱਕ ਦੀ ਗੱਲ, ਸਰਕਾਰ ਕਿਹਦੀ ਬਣਾ ਰਹੇ ਹੋ ਹਰਿਆਣੇ 'ਚ?
ਸੌ ਰੁਪਏ ਡੀਜ਼ਲ ਹੋ ਗਿਆ ਜੀ। ਸਰਕਾਰ ਜਿਹੜਾ ਇਹਨੂੰ ਹਰਾਊ, ਅਸੀਂ ਕਾਂਗਰਸ ਦੀ ਸਰਕਾਰ ਬਣਾ ਰਹੇ ਹਾਂ ਜੀ। ਨੱਬੇ ਚੋਂ ਸੱਤਰ ਸੀਟਾਂ ਕਾਂਗਰਸ ਦੀਆਂ ਪੱਕੀਆਂ ਜੀ ਅੱਜ ਦੀ ਘੜੀ ਜੀ।
ਅੱਛਾ, ਇੰਨੀ ਵੱਡੀ ਜਿੱਤ, ਕੀ ਲੱਗਦਾ ਹੈ ਮਣੀ ਤੁਹਾਨੂੰ?
ਐਡੀ ਵੱਡੀ ਜਿੱਤ ਹੋਣੀ ਚਾਹੀਦੀ ਆ ਜੀ।
ਜਿੱਤ ਯਕੀਨਨ ਆ ਜੀ, ਕਿਉਂਕਿ ਕੋਈ ਆਪਸ਼ਨ ਨਹੀਂ ਲੋਕਾਂ ਕੋਲੇ। ਦੋ ਹੀ ਵੱਡੀਆਂ ਜਿਹੜੀਆਂ ਪਾਰਟੀਆਂ, ਜਿਹੜੇ ਲੋਕਲ ਪਾਰਟੀਆਂ, ਉਹ ਬਿਲਕੁਲ ਥੱਲੇ ਜਾ ਚੁੱਕੀਆਂ, ਉਹਨਾਂ ਦਾ ਕੋਈ ਮੰਨ ਲਾ ਹਰਿਆਣੇ 'ਚ ਕੋਈ ਉਹਨਾਂ ਦਾ ਬੜਾ ਹੀ ਨਹੀਂ ਰਿਹਾ, ਕਿਉਂਕਿ ਹਜੇ ਤੱਕ ਮੈਨੂੰ ਲੱਗਦਾ ਚਾਰ ਪੰਜ ਸੀਟਾਂ ਤੇ ਸਾਰੇ ਹਰਿਆਣੇ 'ਚ ਅਨੈਲੋ ਜਿਹੜੀ ਫਾਈਟ ਕਰ ਰਹੀ ਹੈ, ਚਾਰ ਪੰਜ ਸੀਟਾਂ ਦੀ ਫਾਈਟ ਕਰ ਰਹੀ ਆ। ਕੋਈ ਲੋਕਾਂ ਕੋਲ ਆਪਸ਼ਨ ਨਹੀਂ ਹੈਗਾ ਕੋਈ। ਜਿਹੜੀ ਖੇਤਰੀ ਪਾਰਟੀਆਂ ਉਹ ਵੀਕ ਆ। ਪਿਛਲੇ ਸਾਲ ਜਿਹੜੀ ਜੇਜੇਪੀ ਪਾਰਟੀ ਆਈ ਸੀ ਦੁਸ਼ੰਤ ਵਾਲੀ, ਉਹ ਬੀਜੇਪੀ ਨਾਲ ਮਿਲ ਗਈ। ਲੋਕ ਇਹ ਗੱਲ ਤੋਂ ਡਰ ਰਹੇ ਆ, ਜਿਹੜੇ ਬੰਦੇ ਆਜ਼ਾਦ ਜਿੱਤ ਰਹੇ ਆ ਜਾਂ ਕੋਈ ਛੋਟੀਆਂ ਪਾਰਟੀਆਂ ਜਿੱਤ ਰਹੀਆਂ, ਵੀ ਉਹ ਬੀਜੇਪੀ ਨਾਲ ਗਠਬੰਧਨ ਕਰਨਗੇ। ਇਸ ਕਰਕੇ ਲੋਕ ਜਾਗਰੂਕ ਹੋ ਚੁੱਕੇ ਆ। ਲੋਕਾਂ ਨੂੰ ਇਹ ਲੱਗ ਰਿਹਾ ਵੀ ਆਪਾਂ ਜਿਹੜੀਆਂ ਛੋਟੀਆਂ ਪਾਰਟੀਆਂ ਜਾਂ ਆਜ਼ਾਦ ਬੰਦੇ ਆ, ਉਹਨਾਂ ਨੂੰ ਆਪਾਂ ਨਕਾਰਾ ਕਰੀਏ, ਵੀ ਸਿੱਧੀ ਆਪਾਂ ਕਾਂਗਰਸ ਨੂੰ ਵੋਟ ਪਾਈਏ। ਤਾਂ ਕਰਕੇ ਜਿਹੜੀ ਸਰਕਾਰ 'ਚ ਬੀਜੇਪੀ ਤੋਂ ਖੜਾ ਛੋਟਾ ਆਪਣਾ ਆਹੀ ਕਾਰਨ ਹੈ।
ਜੀ।
ਡੀਏਪੀ ਹੁਣ ਤੁਸੀਂ ਦੇਖੋ, ਇੱਕ ਮਹੀਨਾ ਰਹਿ ਗਿਆ ਕਣਕ 'ਚ, ਡੀਏਪੀ ਮਿਲ ਨਹੀਂ ਰਹੀ, ਬੋਰੀ ਵੀ ਡੀਏਪੀ ਨਹੀਂ ਮਿਲ ਰਹੀ। ਬਹੁਤ ਦੁਖੀ ਆ ਕਿਸਾਨ। ਤੁਸੀਂ ਪੈਟਰੋਲ ਡੀਜ਼ਲ ਦੇ ਰੇਟ ਦੇਖੋ।
ਆਪਾਂ ਆਪਾਂ ਇੱਧਰ ਵੀ ਗੱਲ ਕਰਦੇ ਹਾਂ। ਹਰਿਆਣੇ ਦੇ ਪਿੰਡ ਸੂਰਤੀਆ ਦੇ ਵਿੱਚ ਆਪਾਂ ਇਸ ਟਾਈਮ ਖੜੇ ਹਾਂ। ਕਾਫੀ ਸਾਰੇ ਇਹ ਭਰਾ ਬੈਠੇ ਨੇ। ਆਪਾਂ ਸਾਰਿਆਂ ਬਾਰੇ ਤੁਹਾਨੂੰ ਦੱਸਾਂਗੇ, ਇਹਨਾਂ ਦੇ ਵਿਚਾਰ ਸੁਣਾਵਾਂਗੇ ਵੀ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਅਨੈਲੋ ਇਹ ਸਾਰੇ ਮੈਦਾਨ 'ਚ ਨੇ ਤੇ ਇਸ ਵਾਰ ਲੋਕ ਕਿਹਨੂੰ ਭਜਾ ਰਹੇ ਨੇ ਤੇ ਕਿਹਨੂੰ ਲਿਆ ਰਹੇ ਨੇ। ਇੱਧਰ ਬਾਈ ਜੀ ਤੋਂ ਪੁੱਛਦੇ ਹਾਂ। ਬਾਈ ਜੀ, ਕੀ ਲੱਗਦਾ ਤੁਹਾਨੂੰ?
ਕਾਂਗਰਸ ਆਊਗੀ ਜੀ ਸਿੱਧੀ।
ਅੱਛਾ।
ਹਾਂਜੀ ਹਾਂ।
ਤੇ ਬੀਜੇਪੀ?
ਬੀਜੇਪੀ ਜਾਊਗੀ ਜੀ।
ਕੀ ਗੱਲ ਹੈ?
ਸੜਕਾਂ ਤੋੜੀਆਂ ਪਈਆਂ ਸਾਡੀਆਂ, ਸੜਕਾਂ ਤੇ ਕਿਸੇ ਨੇ ਮੁੜ ਕੇ ਲੋਟ ਨਹੀਂ ਕੀਤੀਆਂ ਆ ਕੇ। ਜਦੋਂ ਆਪਣੇ ਕਿਸਾਨ ਆਉਂਦੇ ਸੀ ਪੰਜਾਬ ਵਾਲੇ, ਸੜਕਾਂ ਵੱਢਤੀਆਂ ਸਾਡੀਆਂ ਤੇ ਉਸ ਤੋਂ ਬਾਅਦ ਲੋਟ ਵੀ ਨਹੀਂ ਕਰ ਸਕਦੇ। ਲੋਟ ਦਾ ਇਹਨਾਂ ਦਾ ਕੋਈ, ਚਲੋ ਮੁੱਖ ਮੰਤਰੀ ਸੀਗਾ, ਉਹਨੇ ਤੋੜਤੀਆਂ, ਲੋਟ ਤਾਂ ਕਰਾ ਸਕਦਾ ਸੀ। ਹਲੇ ਤਾਈਂ ਉਹ ਪਈਆਂ, ਤੁਸੀਂ ਜਾ ਕੇ ਦੇਖ ਲਓ।
ਪਰ ਤੁਹਾਡਾ ਜਿਹੜਾ ਪੁਰਾਣਾ ਮੁੱਖ ਮੰਤਰੀ ਖੱਟਰ, ਉਹ ਤਾਂ ਕੱਲ ਵੀ ਦਾਅਵਾ ਕਰ ਰਿਹਾ ਸੀ, ਕਹਿੰਦਾ ਸਾਰੇ ਕਿਸਾਨ ਸਾਡੇ ਨਾਲ ਨੇ।
ਉਹ ਕਾਹਦਾ ਕਰਦਾ? ਮੁੱਖ ਮੰਤਰੀ ਹੈ ਨਹੀਂ। ਮੁੱਖ ਮੰਤਰੀ ਉਹਦੇ ਹੀ ਲਾਤਾ ਉਹ ਜਿੱਦੇ ਸੜਕਾਂ ਤੋੜਤੀਆਂ ਨੇ, ਵੀ ਤੂੰ ਦਾ ਕੰਮ ਮਾੜਾ ਕਰਤਾ ਬੀਜੇਪੀ ਨੇ ਆਖਿਆ ਨੂੰ। ਉਹਦਾ ਮੁੱਖ ਮੰਤਰੀ ਹੈ ਨਹੀਂ, ਉਹ ਕਾਹਦਾ ਵਾਅਦਾ ਕਰਦਾ ਹੈ?
ਅੱਛਾ।
ਹਾਂ।
ਤੇ
ਮਹਿੰਗਾਈ ਕਿੰਨੀ ਕਰੀ ਇਹਨਾਂ ਨੇ।
ਅੱਛਾ, ਤੇ ਕੰਗਣਾ ਕਹਿੰਦੀ ਹੈ ਵੀ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹ ਦੁਬਾਰਾ ਬਣਨੇ ਚਾਹੀਦੇ ਆ, ਉਹ ਤਾਂ ਸਹੀ ਸੀਗੇ।
ਕਾਹਦੇ ਸਹੀ ਸੀ? ਅਸੀਂ ਗਲਤ ਸੀਗੇ ਸਾਰੇ ਕਿਸਾਨ ਫਿਰ? ਉਹ ਸਹੀ ਹੈ ਇਕੱਲੀ।
ਉਹ ਤਾਂ ਇਹੀ ਕਹਿੰਦੇ ਨੇ।
ਹਾਂ, ਉਹ ਸਹੀ ਹੈ ਇਕੱਲੀ ਹੈ।
ਸਾਲ ਭਰ ਬੈਠੇ।
ਠੀਕ ਹੈ, ਉਹਨਾਂ ਦੇ ਭਾਅ ਤਾਂ ਸਹੀ ਸੀ, ਪਰ ਅਸੀਂ ਕਮਲੇ ਤਾਂ ਨਹੀਂ ਕਿਸਾਨ ਜਿਹੜੇ ਸਾਲ ਭਰ ਬੈਠੇ ਰਹੇ।
ਫਿਰ ਕਿਹਦੀ ਸਰਕਾਰ ਬਣੂ ਹਰਿਆਣਾ 'ਚ?
ਕਾਂਗਰਸ ਦੀ ਜੀ, ਕਾਂਗਰਸ ਦੀ।
ਕਾਂਗਰਸ ਦੀ।
ਹਾਂਜੀ ਹਾਂਜੀ।
ਬਾਈ ਜੀ ਬੈਠੇ ਨੇ। ਬਾਈ ਜੀ, ਕੀ ਲੱਗਦਾ ਆਮ ਆਦਮੀ ਪਾਰਟੀ ਦਾ ਕੀ ਹਾਲ ਇੱਥੇ ਹੋ ਸਕਦਾ ਹੈ ਹਰਿਆਣੇ 'ਚ?
ਪਾਰਟੀ ਦਾ ਨਹੀਂ ਇੱਥੇ ਇੱਥੇ ਨਹੀਂ ਜੀ ਬੁਗਦਾ।
ਹੈਂ? ਅੱਛਾ, ਪਰ ਆਮ ਆਦਮੀ ਪਾਰਟੀ ਤਾਂ ਪੂਰੀ ਉਮੀਦ 'ਚ ਹੈ ਵੀ ਹਰਿਆਣੇ 'ਚ ਸਾਡੀ ਸਰਕਾਰ ਬਣ ਸਕਦੀ ਹੈ।
ਇੱਕ ਵੀ ਸੀਟ ਨਹੀਂ ਲਈ ਜਾਂਦੀ।
ਅੱਛਾ।
ਹੂੰ।
ਇੱਕ ਵੀ ਸੀਟ?
ਇੱਕ ਵੀ ਸੀਟ ਨਹੀਂ ਜਾਂਦੀ।
ਕਾਰਨ?
ਕਾਰਨ ਇੱਥੇ ਹੈ ਹੀ ਨਹੀਂ, ਉਹਨਾਂ ਦਾ ਪਤਾ ਵੀ ਹੈ ਨਹੀਂ ਕੋਈ।
ਪਰ ਨਾਲ ਪੰਜਾਬ 'ਚ ਉਹਨਾਂ ਦੀ ਸਰਕਾਰ ਹੈ।
ਪੰਜਾਬ 'ਚ ਹੋਊਗੀ, ਇੱਥੇ ਨਹੀਂ ਨਾ।
ਅੱਛਾ, ਹਾਂਜੀ ਬਾਈ ਜੀ, ਕੀ ਲੱਗਦਾ ਤੁਹਾਨੂੰ?
ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ ਪੁੱਛ ਰਹੇ ਹੋ?
ਮੈਂ ਪੁੱਛ ਰਿਹਾ ਕਿ ਆਮ ਆਦਮੀ ਪਾਰਟੀ ਦੀ ਨਾਲ ਹੀ ਪੰਜਾਬ 'ਚ ਸਰਕਾਰ ਹੈ, ਹੁਣ ਤੁਸੀਂ ਹਰਿਆਣੇ 'ਚ ਵੋਟਾਂ ਹੈ।
ਹਾਂਜੀ ਹਾਂਜੀ।
ਤਾਂ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਕੁ ਵੋਟਾਂ ਪੈਣਗੀਆਂ ਔਰ ਕਿ- ਕਿੱਦਾਂ ਦੀ ਪੋਜੀਸ਼ਨ ਰਹਿਣ ਵਾਲੀ ਹੈ?
ਆਮ ਆਦਮੀ ਪਾਰਟੀ ਦਾ ਹਰਿਆਣੇ ਦੇ ਵਿੱਚ ਕੋਈ ਵਜੂਦ ਹੀ ਨਹੀਂ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੇ ਹਾਲਤ ਬਹੁਤ ਮਾੜੀ ਕਰੀ ਹੋਈ ਹੈ।
ਇੱਕ ਇੱਕ ਬੱਚਾ ਜਿਹਦੇ ਜ਼ਿਮੀਂਦਾਰ ਦੇ ਸਾਰੇ ਨਸ਼ਿਆਂ ਦੇ ਲੱਗੇ ਹੋਏ ਆ। ਤਿੰਨ ਚਾਰ ਦਿਨ ਪਹਿਲਾਂ ਤਲਵੰਡੀ ਸਾਬੋ ਹਲਕੇ ਦੇ ਨਿਊਜ਼ ਵੀ ਆਈ ਸੀ, ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈਆਂ। ਇੱਕ ਇੱਕ ਬੱਚਾ ਸੀ ਹਰੇਕ ਦੇ ਹਰੇਕ ਤੇ ਮਰਿਆ ਹੋਇਆ, ਬੁੜੀਆਂ ਪਿੱਟਦੀਆਂ ਨੇ, ਹੱਥ ਨੇ ਮਾਰ ਮਾਰ ਰੋਂਦੀਆਂ ਨੇ। ਹਾਲਾਤ ਬਹੁਤ ਮਾੜੇ ਹੋਏ ਖੜੇ ਆ। ਇਸ ਕਰਕੇ ਹੀ ਕਹਿੰਦੇ ਆ ਵੀ ਥੋੜਾ ਜਿਹਾ ਜਿਵੇਂ ਨਵੀਆਂ ਸਰਕਾਰਾਂ ਨੂੰ ਲੋਕਾਂ ਨੇ ਤਰਜੀਹ ਦਿੱਤੀ ਸੀ, ਦੂਜੀਆਂ ਸਰਕਾਰਾਂ ਨੂੰ ਛੱਡ ਕੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਨੂੰ ਲਿਆ ਸੀ, ਤਾਂ ਉਸ ਤਰ੍ਹਾਂ ਦਾ ਸਿਸਟਮ ਵਧੀਆ ਨਹੀਂ ਬਣਿਆ, ਮਾਹੌਲ ਮਾੜਾ ਹੋਇਆ ਹੋਇਆ ਪੰਜਾਬ ਦਾ।
ਹੂੰ ਹੂੰ ਠੀਕ ਹੈ ਬਾਈ ਜੀ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਕਰ ਰਹੇ ਹੋ ਹਰਿਆਣੇ 'ਚ?
ਹਰਿਆਣੇ 'ਚ ਬਦਲਾਅ ਆਊਗਾ ਜੀ।
ਬਦਲਾਵ ਕਿਹੜਾ, ਜਿਹੜਾ ਪੰਜਾਬ 'ਚ ਆਇਆ ਜਿਵੇਂ ਆਮ ਆਦਮੀ ਪਾਰਟੀ ਵਾਲਾ?
ਹਾਂ ਜੀ, ਕਾਂਗਰਸ ਆਊਗੀ।
ਨਹੀਂ, ਪੰਜਾਬ 'ਚ ਤਾਂ ਬਦਲਾਵ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਲੈ ਕੇ ਆਂਦਾ।
ਨਹੀਂ ਨਹੀਂ ਜੀ, ਅਸੀਂ ਸੱਠ ਸੱਤਰ ਸੀਟਾਂ ਸੱਤਰ ਸੀਟਾਂ ਦੇਵਾਂਗੇ ਜੀ ਕਾਂਗਰਸ ਨੂੰ।
ਹੂੰ ਹੂੰ ਅੱਛਾ, ਮਤਲਬ ਕਾਂਗਰਸ ਮਗਰ ਹੀ ਤੁੱਲੇ ਪਏ ਹੋ ਸਾਰੇ ਤੁਸੀਂ?
ਹਾਂ, ਤੁਲਨਾ ਹੀ ਹੈ ਜੀ, ਇਹਨਾਂ ਨੇ ਕੀ ਦਾ ਹਾਲ ਕਰਿਆ ਸਾਡੇ ਸ਼ੰਭੂ ਬਾਰਡਰ ਤੇ ਆਹ ਮੁੰਡਾ ਮਾਰਿਆ ਆਪਣਾ, ਤੇ ਹੁਣ ਚਿੱਟੇ ਨਾਲ ਕੱਲ੍ਹ ਤੇ ਪਰਸੋਂ ਦੋ ਦਿਨਾਂ 'ਚ ਦੋ ਮੁੰਡੇ ਮਰ ਗਏ ਰੋੜੀ ਸਾਡੇ ਆ ਨਾਲ ਪਿੰਡ ਪੈਂਦੇ।
ਮਤਲਬ ਚਿੱਟੇ ਵਾਲਾ ਜੋ ਪੰਜਾਬ ਦਾ ਹਾਲ ਹੈ ਚਿੱਟੇ ਕਰਕੇ, ਉਹੀ ਹਰਿਆਣੇ ਦਾ ਵੀ ਹੈ।
ਹਾਂਜੀ ਹਾਂਜੀ, ਉਦੋਂ ਵੀ ਜ਼ਿਆਦੇ ਹੋ ਗਿਆ ਸਾਡੇ ਹਰਿਆਣੇ 'ਚ।
ਹੂੰ ਚਿੱਟੇ ਵਾਲਾ ਕੰਮ ਇੱਥੇ ਵੀ ਪੂਰਾ
ਹਾਂ, ਪੂਰਾ ਵਾਧੂ ਹੈ ਜੀ, ਚਿੱਟਾ ਗੋਲੀਆਂ ਸਭ ਕੁਝ ਵਾਧੂ ਹੈ।
ਅੱਛਾ, ਠੀਕ ਹੈ।
ਹਾਂ, ਕੋਈ ਫੜ ਨਹੀਂ ਰਿਹਾ ਇਹਨਾਂ ਨੂੰ, ਕੁਝ ਨਹੀਂ।
ਚਿੱਟਾ ਤਾਂ ਸਾਡੇ ਸ਼ਰੇਆਮ ਵਿਕ ਰਿਹਾ ਜੀ ਰੋੜੀ।
ਹਾਂਜੀ ਹਾਂਜੀ, ਕੀ ਕਹਿ ਰਹੇ ਹੋ?
ਚਿੱਟਾ ਤਾਂ ਸਾਡੇ ਰੋੜੀ ਥਾਣੇ ਦੇ ਕੋਲੇ ਸ਼ਰੇਆਮ ਹੀ ਵਿਕ ਰਿਹਾ ਹੈ। ਤੜਕੇ ਪੰਜਾਬ ਦੇ ਲੋਕ ਦੋ ਤਿੰਨ ਇੱਥੇ ਵੇਚਦੇ ਆ ਜੀ, ਕੈਪਸੂਲ ਵੇਚਦੇ ਆ, ਮੋਟਰਸਾਈਕਲਾਂ 'ਤੇ ਤੜਕੇ ਭੀੜ ਲੱਗੀ ਹੋਈ ਹੁੰਦੀ ਆ ਤੜਕੇ ਸੁਬਾਹ ਸੁਬਾਹ।
ਅੱਛਾ,
ਹਾਂਜੀ, ਲੋਕ ਤਾਂ ਗੁਰੂ ਘਰ ਜਾਂਦੇ ਆ, ਮੱਥਾ ਟੇਕਣ ਜਾਂਦੇ ਆ, ਬਹੁਤ ਲੋਕ ਇੱਥੇ ਨਸ਼ਾ ਲੈ ਕੇ ਆਉਂਦੇ ਆ।
ਸੋ ਉਹ ਉਹ ਵੇਲੇ ਨਾਲ ਅੰਮ੍ਰਿਤ
ਸੁਬਾਹ ਜੀ ਸੁਬਾਹ ਛੇ ਵਜੇ ਤੱਕ ਤੜਕੇ ਇੱਥੇ ਮੋਟਰਸਾਈਕਲ ਦੀਆਂ ਰੋੜੀ ਦੇ ਵਿੱਚ ਲਾਈਨਾਂ ਲੱਗ ਜਾਂਦੀਆਂ ਨੇ। ਤੇ ਦੇਖੋ ਹਾਲਾਤ ਕਿੱਡੇ ਮਾੜੇ ਨੇ, ਹਰੇਕ ਦੇ ਇੱਕ ਇੱਕ ਬੱਚਾ ਜੀ। ਲੋਕ ਮਾਂ ਪਿਓ ਉਮੀਦ ਕਰਦਾ ਹੈ ਵੀ ਸਾਡਾ ਬੱਚਾ ਅਸੀਂ ਉਂਗਲਾਂ ਨਾਲ ਪਾਲਿਆ, ਵੱਡਾ ਹੋਊਗਾ, ਤੇ ਅੱਗੇ ਜਾ ਕੇ ਉਹਦਾ ਬੱਚੇ ਦਾ ਭਵਿੱਖ ਜਿਹੜਾ ਦੇਖੋ ਕਿੱਡੇ ਮਾੜੇ ਖਤਰੇ 'ਚ ਚਲਿਆ ਜਾਂਦਾ।
ਜੀ ਜੀ,
ਤੇ ਹਾਲਾਤ ਦੇਖੋ ਐਡੇ ਮਾੜੇ ਹੋਏ ਖੜੇ ਆ।
ਮਿੱਤਰੋ, ਤੁਸੀਂ ਹਰਿਆਣੇ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹਰਿਆਣੇ ਦੇ ਵਿੱਚ ਵੋਟਾਂ ਪੈ ਰਹੀਆਂ ਵਿਧਾਨ ਸਭਾ ਦੀਆਂ ਔਰ ਸਾਰੀਆਂ ਪਾਰਟੀਆਂ ਪੱਟਾਂ ਤੇ ਥਾਪੀਆਂ ਮਾਰ ਰਹੀਆਂ। ਮੋਦੀ ਸਾਹਿਬ ਹੋਰੀ ਕਹਿ ਰਹੇ ਆ ਕਿ ਸਾਡੀ ਸਰਕਾਰ ਫੇਰ ਬਣ ਜਾਣੀ ਆ, ਰਾਹੁਲ ਗਾਂਧੀ ਹੋਰੀ ਕਹਿੰਦੇ ਆ ਵੀ ਅਸੀਂ ਬਣਾਵਾਂਗੇ। ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਵੀ ਜੇਲ੍ਹ ਤੋਂ ਬਾਹਰ ਆ ਕੇ ਇੱਥੇ ਪ੍ਰਚਾਰ ਕਰ ਰਹੇ ਨੇ। ਭਗਵੰਤ ਮਾਨ ਸਾਹਿਬ ਵੀ ਪੰਜਾਬ ਨੂੰ ਛੱਡ ਕੇ ਇੱਥੇ ਪ੍ਰਚਾਰ ਕਰਨ ਰੋਜ਼ ਆਉਂਦੇ ਨੇ ਤੇ ਉਹਨਾਂ ਦਾ ਵੀ ਦਾਅਵਾ ਹੈ ਕਿ ਐਤਕੀ ਅਸੀਂ ਹਰਿਆਣੇ 'ਚ ਜਿੱਤਾਂਗੇ। ਪਰ ਸਥਿਤੀ ਕੀ ਹੈ ਉਹ ਤੁਹਾਨੂੰ ਲੋਕ ਦੱਸ ਰਹੇ ਨੇ ਔਰ ਹੁਣ ਤੱਕ ਜਿੰਨੇ ਵਿਚਾਰ ਆਏ ਨੇ ਇਹ ਲੋਕ ਕਹਿ ਰਹੇ ਨੇ ਵੀ ਕਾਂਗਰਸ ਅੱਗੇ ਹੈ, ਬੀਜੇਪੀ ਨੂੰ ਇਹ ਕਹਿੰਦੇ ਅਸੀਂ ਪਿੰਡਾਂ ਤੋਂ ਭਜਾਵਾਂਗੇ, ਭਜਾ ਵੀ ਰਹੇ ਆ ਕਹਿੰਦੇ, ਤੇ ਕਹਿੰਦੇ ਆਮ ਆਦਮੀ ਪਾਰਟੀ ਦਾ ਤਾਂ ਖਾਤਾ ਵੀ ਨਹੀਂ ਖੁੱਲਣਾ। ਇੱਧਰ ਤੁਹਾਨੂੰ ਆਪਾਂ ਇਹ ਬਾਈ ਜੀ ਹੋਰੀ ਖੜੇ ਆ, ਇਹਨਾਂ ਨਾਲ ਗੱਲ ਕਰਦੇ ਆ। ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਹੁਤ ਵਧੀਆ ਜੀ, ਕਾਇਮ ਹੋ?
ਬਾਈ ਜੀ, ਕੀ ਹਾਲ ਹੈ? ਚੜ੍ਹਦੀ ਕਲਾ ਜਮਾਂ।
ਜਿੰਦਾਬਾਦ ਅੱਛਾ, ਕਿਵੇਂ ਫਿਰ ਐਤਕੀ ਕਿਹੜੀ ਸਰਕਾਰ ਬਣਾ ਰਹੇ ਹੋ ਹਰਿਆਣੇ 'ਚ?
ਜਿੰਦਾਬਾਦ। ਸਰਕਾਰ ਤਾਂ ਦੇਖੋ ਜੀ ਕਾਂਗਰਸ ਦੀ ਬਣਨੀ ਹੈ, ਸਾਰਿਆਂ ਨੂੰ ਪਤਾ ਹੀ ਹੈ। ਪਰ ਮੈਂ ਮੇਰੇ ਪਿੰਡ ਵੱਲੋਂ ਤਾਂ ਮੈਂ ਇਹ ਕਹਿਣਾ ਹੈਗਾ, ਸਾਡੇ ਇਸ ਸਾਈਡ ਇੱਕ ਪੱਤੀ ਦੇ ਵਿੱਚ ਚੌਦਾਂ ਸੌ ਕਿੱਲਾ ਵਾਹਣ ਦਾ, ਜਿੱਥੋਂ ਮਰਜ਼ੀ ਤੁਸੀਂ ਟਿੱਬੇ ਦੇਖ ਸਕਦੇ ਸੀਗੇ ਤੇ ਜਿੱਥੇ ਮੋਗਾ ਕਾਂਗਰਸ ਨੇ ਲਵਾ ਕੇ, ਸਾਡੇ ਕੋਲੇ ਆਸ਼ੇ ਟਰੈਕਟਰ ਨਹੀਂ ਹੁੰਦੇ ਸੀ ਲੋਕਾਂ ਕੋਲੇ, ਅੱਜ ਚਾਰ ਬਾਈ ਚਾਰ ਖੜੇ ਆ ਸਾਰਿਆਂ ਦੇ ਵਿਹੜਿਆਂ 'ਚ।
ਹੂੰ ਹੂੰ ਅੱਛਾ।
ਸਿਰਫ ਇਹ ਕਾਂਗਰਸ ਦੀ ਬਦੌਲਤ, ਜਿਨ੍ਹਾਂ ਨੇ ਸਾਨੂੰ ਭਾਖੜਾ ਨਹਿਰ 'ਚ ਮੋਗਾ ਦਿੱਤਾ ਹੈ। ਤੇ ਕਿਸਾਨ ਅੱਜ ਹੈਗਾ ਤਾਂ ਪਾਣੀ ਨਾਲ ਹੈ, ਚੰਗੇ ਬੀਜਾਂ ਨਾਲ ਹੈ। ਤੇ ਮੇਰੀ ਇਹੀ ਅਪੀਲ ਹੈ ਸਰਕਾਰਾਂ ਨੂੰ, ਆਉਣ ਵਾਲੀ ਨੂੰ ਵੀ, ਵੀ ਸਾਨੂੰ ਕਿਸਾਨਾਂ ਨੂੰ ਪਾਣੀ, ਚੰਗੇ ਬੀਜ ਤੇ ਇਹ ਜਿਹੜੀਆਂ ਸਬਸਿਡੀਆਂ।
ਪਰ ਮੋਦੀ ਸਾਹਿਬ ਹੋਰੀ ਤਾਂ ਅ, ਪਰਸੋਂ ਵੀ ਕਹਿ ਰਹੇ ਸੀ ਉਹ ਵੀ ਅਸੀਂ ਕਿਸਾਨਾਂ ਦੀ ਆਮਦਨ ਤਿੰਨ ਗੁਣਾ ਕਰ ਦਿੱਤੀ ਹੈ। ਉਹ ਤਾਂ ਕਹਿੰਦੇ ਆ ਕਿਸਾਨਾਂ ਦੀ ਹਾਲਤ ਅਸੀਂ ਹੀ ਸੁਧਾਰ ਰਹੇ ਹਾਂ।
ਬਖਸ਼ੀਸ਼ ਜੀ, ਤੁਸੀਂ ਇਹ ਆਪਣੇ ਨਹਿਰ ਦੇ ਪੁਲ ਤੇ ਜਾਓ, ਉੱਥੇ ਜਿਹੜਾ ਖੱਡਾ ਪੱਟਿਆ ਉਹਦੇ ਵਿੱਚ ਦੀ ਸਾਰੀ ਦੁਨੀਆ ਡਿੱਗ ਡਿੱਗ ਕੇ ਜਾਂਦੀ ਹੈ।
ਹੂੰ
ਇਹ ਜਿਹੇ ਇਹਨਾਂ ਨੇ ਹਾਲ ਕਰੇ ਹੈਗੇ ਇਹਨਾਂ ਨੇ, ਇਹਨਾਂ ਨੂੰ ਕੋਈ ਵੋਟ ਪਾਊਗਾ? ਇਹਨਾਂ ਨੂੰ ਪਾਉਣੀ ਨਹੀਂ। ਮੈਂ ਤਾਂ ਆਪ ਕਹਿੰਦਾ ਵੀ ਕੋਈ ਨਾ ਪਾਓ ਇਹਨਾਂ ਨੂੰ ਵੋਟ।
ਕਿਹਨਾਂ ਨੂੰ?
ਆ ਮੋਦੀ ਵਰਗਿਆਂ ਨੂੰ।
ਹੂੰ ਤੇ ਪਰ ਉਹ ਜਿਹੜੀ ਕੰਗਣਾ ਮੋਦੀ ਕੀ, ਉਹ ਤਾਂ ਕਹਿੰਦੀ ਆ ਵੀ ਆ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਇਹ ਦੁਬਾਰਾ ਫੇਰ ਲੈ ਕੇ ਆਉਣੇ ਚਾਹੀਦੇ ਆ।
ਬਾਈ ਜੀ, ਉਹਨਾਂ ਲੋਕਾਂ ਨੇ ਤਾਂ ਆਪਦੀਆਂ ਫਿਲਮਾਂ ਲੈ ਕੇ ਫੇਮਸ ਹੋਣਾ ਹੁੰਦਾ, ਜਾਣ ਕੇ ਵਿਵਾਦ ਖੜੇ ਕਰਨੇ ਹੁੰਦੇ ਹੈਗੇ। ਬਖਸ਼ੀਸ਼ ਬਾਈ, ਤੁਸੀਂ ਸਭ ਜਾਣੂ ਇਸ ਗੱਲ ਨੂੰ।
ਹੂੰ
ਉਹ ਜਾਣ ਬੁੱਝ ਕੇ ਲੋਕਾਂ ਨੂੰ ਛੇੜਦੇ ਆ।
ਹੂੰ
ਪੂਛ ਤੇ ਪੈਰ ਰੱਖੋਗੇ ਸੱਪ ਦੇ ਤਾਂ ਸੱਪ ਡੰਗ ਮਾਰੂਗਾ।
ਹੂੰ ਹੂੰ
ਉਹ ਡੰਗ ਮਾਰਨ ਵਾਲੇ ਲੋਕ ਆ ਤੇ ਉਹਨਾਂ ਤੋਂ ਬਚੋ।
ਹੂੰ
ਅਸੀਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ, ਜਿੱਥੇ ਵੀ ਕੋਈ ਇਹ ਆਵਾਜ਼ ਨੂੰ ਸੁਣਦਾ ਹੈ ਬਾਈ ਬਖਸ਼ੀਸ਼ ਆਜ਼ਾਦ ਦੇ ਚੈਨਲ ਤੋਂ, ਕੋਈ ਵੀ ਉਹਨਾਂ ਨੂੰ ਵੋਟ ਨਾ ਪਾਓ।
ਜੀ ਜੀ। ਠੀਕ ਹੈ ਜੀ, ਤੁਹਾਨੂੰ ਵੀ ਸੁਣਦੇ ਰਹਿੰਦੇ ਆ। ਔਰ ਦੋਸਤੋ, ਤੁਸੀਂ ਦੇਖ ਰਹੇ ਹੋ ਹਰਿਆਣਾ ਦੇ ਪਿੰਡ ਸੂਰਤੀਆ ਤੋਂ ਇਹ ਤੁਹਾਨੂੰ ਲਾਈਵ ਦਿਖਾ ਰਹੇ ਆ ਕਿ ਵੱਡੀ ਗਿਣਤੀ ਲੋਕ ਇਹ ਕਹਿ ਰਹੇ ਨੇ ਕਿ ਕਾਂਗਰਸ ਲੈ ਕੇ ਆਵਾਂਗੇ। ਆਮ ਆਦਮੀ ਪਾਰਟੀ ਦੇ ਹੱਕ 'ਚ ਵੀ ਆਵਾਜ਼ ਹਰਿਆਣਾ ਦੇ ਵਿੱਚੋਂ ਜਿੱਥੇ ਜਿੱਥੇ ਅਸੀਂ ਪੁੱਛ ਰਹੇ ਹਾਂ ਨਹੀਂ ਮਿਲ ਰਹੀ। ਬੀਜੇਪੀ ਨੂੰ ਸਖਤ ਨਫ਼ਰਤ ਜਿਹੜੀ ਆ ਉਹ ਹਰਿਆਣਾ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੀ ਆ। ਬੀਜੇਪੀ ਦਾ ਐਤਕੀ ਲੱਗਦਾ ਕਿ ਇੱਥੋਂ ਸੂਪੜਾ ਸਾਫ਼ ਹੋ ਜਾਣਾ, ਜੁੱਲੀ ਬਿਸਤਰਾ ਗੋਲ ਹੋ ਜਾਣਾ। ਔਰ ਬੀਜੇਪੀ ਨੂੰ ਹਰਿਆਣਾ ਦੇ ਜਿਹੜੇ ਖਾਸ ਕਰਕੇ ਕਿਸਾਨ ਨੇ ਉਹ ਤਕੜਾ ਸਬਕ ਸਿਖਾਉਣ ਦੇ ਮੂਡ 'ਚ ਨੇ। ਜਿਹੜੀ ਹਾਲ ਇਹਨਾਂ ਦੀ ਉਮੀਦ ਸੀ ਚਾਰ ਸੌ ਪਾਰ ਦੀ ਐਮਪੀ ਦੇ ਇਲੈਕਸ਼ਨ 'ਚ, ਲੋਕਾਂ ਨੇ ਉੱਥੇ ਵੀ ਇਹਨਾਂ ਨੂੰ ਸ਼ੀਸ਼ਾ ਦਿਖਾਇਆ ਤੇ ਹੁਣ ਵੀ ਹਰਿਆਣੇ ਦੇ ਲੋਕ ਜਿਹੜੇ ਆ ਉਹ ਸ਼ੀਸ਼ਾ ਦਿਖਾਉਣ ਲਈ ਤਿਆਰ ਨੇ। ਮਿਹਨਤਕਸ਼ ਲੋਕਾਂ ਦੇ ਨਾਲ ਅੱਜ ਤੱਕ ਜਿਹਨੇ ਵੀ ਪੰਗਾ ਪਾਇਆ, ਕਹਿੰਦੇ ਜਿਹੜਾ ਲੋਕਾਂ ਦੇ ਨਾਲ ਖਹਿਆ ਉਹਦਾ ਕੱਖ ਵੀ ਨਾ ਰਿਹਾ। ਤੇ ਸੱਚਮੁੱਚ ਇਹ ਕਿਸਾਨ, ਮਜ਼ਦੂਰ, ਆਮ ਲੋਕ ਜਿਹੜੀ ਵੀ ਪਾਰਟੀ ਜਾਂ ਜਿਹੜੇ ਵੀ ਨੇਤਾ ਇਹਨਾਂ ਦੇ ਉਲਟ ਚੱਲਦੇ ਨੇ, ਇਹਨਾਂ ਨੂੰ ਟੱਚ ਜਾਣਦੇ ਨੇ, ਲੋਕ ਵੀ ਫਿਰ ਉਹਨੂੰ ਮੂਧਾ ਕਰ ਦਿੰਦੇ ਹੁੰਦੇ ਨੇ। ਪੰਜਾਬ ਦੇ ਵਿੱਚ ਅਕਾਲੀਆਂ ਦਾ ਲੋਕਾਂ ਨੇ ਆਹ ਹਾਲ ਕੀਤਾ, ਪੰਜਾਬ 'ਚ ਕਾਂਗਰਸ ਨੇ ਗਲਤੀਆਂ ਕੀਤੀਆਂ, ਲੋਕਾਂ ਨੇ ਉਲਟਾਤਾ। ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਬਦਲਾਅ ਲਈ ਲੈ ਕੇ ਆਂਦਾ ਸੀ, ਪਰ ਲੋਕ ਕਹਿੰਦੇ ਨੇ ਕਿ ਉਹ ਕੁਝ ਕਰ ਨਹੀਂ ਸਕੇ ਤੇ ਹੁਣ ਫਿਰ ਲੋਕ ਪੰਜਾਬ 'ਚ ਕਾਂਗਰਸ ਵੱਲ ਮੁੜ ਗਏ। ਫਿਰ ਐਮਪੀ ਦੇ ਇਲੈਕਸ਼ਨ 'ਚ ਲੋਕਾਂ ਨੇ ਕਾਂਗਰਸ ਮੂਹਰੇ ਲਾ ਲਈ ਹੈ। ਤਾਂ ਲੋਕ ਉਲਟਾ ਦਿੰਦੇ ਨੇ, ਲੋਕ ਸ਼ਕਤੀ ਬਹੁਤ ਵੱਡੀ ਹੁੰਦੀ ਆ। ਸੂਰਤੀਆ ਪਿੰਡ ਹਰਿਆਣਾ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ। ਬਹੁਤ ਮਿਹਰਬਾਨੀ, ਸ਼ੁਕਰੀਆ।